ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦਵਾਰ। ਬਾਂਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦਵਾਰ। ਬਾਂਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਾਨ ਜੂ ਬਾਜ ਗੁਆਰਨ ਸੋ। ਸਵਈਆ। ਕੇਲ ਕਰੋ ਹਮ ਸੰਗ ਕਹਿਓ, ਆਪਣੇ ਮਨ ਮੈਂ ਕਛ ਸੰਕ ਨਾ ਆਨੋ। ਝੂਠ ਕਹਿਓ ਨਹਿ ਮਾਨਹੁ ਰੀ, ਕਹਿਓ ਹਮਰੋ ਤੁਮ ਸਾਚ ਪਛਾਨੋ। ਕੇਲ ਕਰੋ ਹਮ ਸੰਗ ਕਹਿਓ, ਆਪਣੇ ਮਨ ਮੈਂ ਕਛ ਸੰਕ ਨਾ ਆਨੋ। ਝੂਠ ਕਹਿਓ ਨਹਿ ਮਾਨਹੁ ਰੀ, ਕਹਿਓ ਹਮਰੋ ਤੁਮ ਸਾਚ ਪਛਾਨੋ। ਗੁਆਰਨੀਆਂ ਹਰ ਕੀ ਸੁਨ ਬਾਤ, ਗਈ ਤਜ ਲਾਜ ਕਬੈ ਜਸ ਠਾਨੋ। ਰਾਤ ਬਿਖੈ ਤਜ ਝੀਲਹਿ ਕਉ, ਨਭ ਬੀਚ ਚਲਿਓ ਜਿਮ ਜਾਤ ਟਨਾਨੋ। ਸਵਈਆ। ਬ੍ਰਿਖਭਾਨ ਸੁਤਾ ਹਰ ਕੇ ਹਿਤ ਗਾਵਤ, ਗੁਆਰਨ ਕੇ ਸੁ ਕਿਧਉ ਗਨ ਮੈਂ। ਇਮ ਨਾਚਤ ਹੈ ਅਤ ਪ੍ਰੇਮ ਭਰੀ, ਬਿਜਲੀ ਜਹ ਭਾਂਤ ਘਨੇ ਘਨ ਮੈਂ। ਕਬਨੇ ਉਪਮਾ ਤਿਹ ਗਾਇਬ ਕੀ, ਸੋ ਵਿਚਾਰ ਕਹੀ ਆਪਣੇ ਮਨ ਮੈਂ। ਰੁੱਤ ਚੇਤ ਕੀ ਮੈਂ ਮਨੁ ਆਨੰਦ ਕੈ, ਕੁਹਕੈ ਮਨੁ ਕੋਕਿਲ ਕਾ ਬਨ ਮੈਂ। ਸਵਈਆ। ਹਰ ਕੇ ਸੰਗ ਖੇਲਤ ਰੰਗ ਭਰੀ, ਸੋ ਤ੍ਰਿਆ ਸਜ ਸਾਜ ਸਭੈ ਤਨ ਮੈਂ। ਅਤ ਹੀ ਕਰ ਕੈ ਹਿਤ ਕਾਨਰ ਸੋ, ਕਰ ਕੈ ਨਹੀਂ ਬੰਧਨ ਔ ਤਨ ਮੈਂ। ਪੁਨ ਤਾਂ ਸ਼ਬਦ ਕੀ ਅਤ ਹੀ ਉਪਮਾ, ਉਪਜੀ ਕਬ ਸ਼ਾਮ ਕੇ ਯਉ ਮਨ ਮੈਂ। ਮਾਨੁ ਸਾਵਨ ਮਾਸ ਕੇ ਮਧ ਬਿਖੈ, ਚਮਕੈ ਜਿਮ ਬਿਜੁਲਤਾ ਕਨ ਮੈਂ। ਸ਼ਾਮ ਸੁਸੁੰਦਰ ਖੇਲਤ ਹੈ, ਕਬ ਸ਼ਾਮ ਕਹੈ ਅਤਿ ਹੀ ਰੰਗ ਰਾਚੀ। ਰੂਪ ਸਚੀ ਅਰ ਪੈ ਰਤ ਕੀ, ਮਨ ਮੈਂ ਕਰ ਪ੍ਰੀਤ ਸੋ ਖੇਲਤ ਸਾਚੀ। ਰਾਸ ਕੀ ਖੇਲ ਤਟੈ ਜਮੁਨਾ, ਰਜਨੀ ਅਰ ਦਿਵਸ ਬੇਧਿਰਕ ਮਾਚੀ। ਚੰਦਰਭਗਾ ਅਰ ਚੰਦਰਮੁਖੀ, ਬ੍ਰਿਖਭਾਨ ਸੁਤਾ ਤਜ ਲਾਜਹਿ ਨਾਚੀ। ਰਾਸ ਕੀ ਖੇਲ ਤਟੈ ਜਮੁਨਾ, ਰਜਨੀ ਅਰ ਦਿਵਸ ਬੇਧਰਕ ਮਾਚੀ। ਚੰਦਰਭਗਾ ਅਰ ਚੰਦਰਮੁਖੀ, ਬ੍ਰਿਖਭਾਨ ਸੁਤਾ ਤਜ ਲਾਜਹਿ ਨਾਚੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ। ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।